ਆਬਕਾਰੀ ਨੀਤੀ ਮਾਮਲੇ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਆਬਕਾਰੀ ਨੀਤੀ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਖਾਰਿਜ ਕਰ ਦਿੱਤੀ ਹੈ। ਸਰਕਾਰ ਨੇ ਨਿਯਮਾਂ ਮੁਤਾਬਕ ਇਹ ਨੀਤੀ ਬਣਾਈ। ਮਾਣਯੋਗ ਹਾਈ ਕੋਰਟ ਨੇ ਸਪਸ਼ਟ ਤੌਰ ਤੇ ਗੱਲਬਾਤ ਆਖੀ ਹੈ। ਸੋ ਨੀਤੀਗਤ ਮਾਮਲੇ ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਸਹੀ ਨਹੀਂ ਹੈ। ਸੋ ਸੂਬਾ ਨੀਤੀ ਬਣਾਉਣ ਦੇ ਲਈ ਆਜ਼ਾਦ ਹੈ। ਹਾਈ ਕੋਰਟ ਨੇ ਸਪਸ਼ਟ ਗੱਲਬਾਤ ਆਖੀ ਹੈ। ਗੈਰ ਕਾਨੂੰਨੀ ਕੰਮ ਜਾਂ ਜਿਹੜੀ ਹੈ ਨਾਲ ਜਿਹੜਾ ਮਾਣਯੋਗ ਹਾਈ ਕੋਰਟ ਨੇ ਜ਼ਿਕਰ ਕੀਤਾ ਕਿ ਗੈਰ ਕਾਨੂੰਨੀ ਕੰਮ ਜਾਂ ਬਦਨੀਤੀ ਹੋਣ ਤੱਕ ਅਦਾਲਤ ਦਖਲ ਨਹੀਂ ਦੇਗੀ। ਸੋ ਇੱਕ ਪਟੀਸ਼ਨ ਜਿਹੜੀ ਪਾਈ ਗਈ ਸੀ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ, ਜਿਸ ਨੂੰ ਕਿ ਖਾਰਜ ਕੀਤਾ। ਆਬਕਾਰੀ ਨੀਤੀ ਨਾਲ ਇਹ ਪਟੀਸ਼ਨ ਜੁੜੀ ਹੋਈ ਸੀ। ਸੋ ਫੋਨ ਲਾਈਨ ਤੇ ਮੇਰੇ ਸਹਿਯੋਗੀ ਰੋਹਿਤ ਬੰਸਲ ਜੁੜੇ ਨੇ। ਰੋਹਿਤ, ਆਬਕਾਰੀ ਨੀਤੀ ਮਾਮਲੇ ਦੇ ਵਿੱਚ ਜਿਹੜੀ ਅਪਡੇਟ ਸਾਹਮਣੇ ਆਈ ਹੈ, ਮਾਣਯੋਗ ਹਾਈ ਕੋਰਟ ਨੇ ਨਿਰਦੇਸ਼ ਜਾਰੀ ਕੀਤੇ ਨੇ, ਪਟੀਸ਼ਨ ਖਾਰਜ ਕੀਤੀ ਹੈ, ਕੀ ਕੁਝ ਖਾਸ ਅਪਡੇਟ?
ਗੁਰਪ੍ਰੀਤ, ਇਸ ਮਾਮਲੇ ਦੇ ਵਿੱਚ ਦਰਅਸਲ ਮੋਗਾ ਦੇ Messrs Darshan Singh and company ਨਾਮ ਦੇ ਵੱਲੋਂ ਜਿਹੜਾ ਇੱਕ ਪਟੀਸ਼ਨ ਆ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈ ਗਈ ਸੀ, ਜਿਸ ਦੇ ਵਿੱਚ 2024-25 ਦੀ ਜਿਹੜੀ ਸ਼ਰਾਬ ਨੀਤੀ ਆ ਪੰਜਾਬ ਸਰਕਾਰ ਦੀ, ਉਸ ਨੂੰ ਚੈਲੰਜ ਕੀਤਾ ਗਿਆ ਸੀਗਾ। ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ 3500 ਰੁਪਇਆ ਫੀਸ ਵਧਾ ਕੇ ਲਗਭਗ 75,000 ਰੁਪਇਆ ਕਰ ਦਿੱਤੀ ਗਈ ਹੈ। ਔਰ ਪਹਿਲਾਂ ਕੀ ਹੁੰਦਾ ਸੀ ਕਿ ਜਿਨ੍ਹਾਂ ਨੂੰ ਅਲਾਟਮੈਂਟ ਨਹੀਂ ਹੁੰਦੀ ਸੀ ਉਹਨਾਂ ਦੀ ਫੀਸ ਵਾਪਸੀ ਕਰ ਦਿੱਤੀ ਜਾਂਦੀ ਸੀ, ਪਰ ਇਸ ਨੀਤੀ ਦੇ ਤਹਿਤ ਜਿਹੜੀ ਫੀਸ ਹੈ ਉਹ ਵਾਪਸ ਨਹੀਂ ਕੀਤੀ ਜਾ ਰਹੀ ਹੈ। ਪਰ ਇਸ ਦੇ ਉੱਪਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਜਿਹੜਾ ਸਖਤ ਰੁਖ ਹੈ ਉਹ ਸਾਹਮਣੇ ਆਇਆ। ਸਾਫ਼ ਤੌਰ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਹੈਗਾ ਕਿ ਸ਼ਰਾਬ ਦਾ ਕਾਰੋਬਾਰ ਕੋਈ ਮੌਲਿਕ ਅਧਿਕਾਰ ਨਹੀਂ ਹੈ, ਇਸ ਕਰਕੇ ਸਰਕਾਰ ਨੂੰ ਪੂਰੀ ਤਰੀਕੇ ਦੇ ਨਾਲ ਆਜ਼ਾਦੀ ਹੈ ਕਿ ਉਹ ਪਾਲਿਸੀ ਹੈ ਜਿਹੜੀ ਉਹ ਕਿਸੇ ਵੀ ਤਰੀਕੇ ਨਾਲ ਬਣਾ ਸਕਦੀ ਹੈ। ਔਰ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਪਾਲਿਸੀ ਦਾ ਅਧਿਐਨ ਕੀਤਾ ਔਰ ਪਾਲਿਸੀ ਬਿਲਕੁਲ ਸਹੀ ਨਿਯਮਾਂ ਦੇ ਤਹਿਤ ਬਣਾਈ ਗਈ ਹੈ, ਇਸ ਕਰਕੇ ਇਸ ਦੇ ਉੱਪਰ ਕਿਸੇ ਵੀ ਤਰੀਕੇ ਦਾ ਕਹ ਲਈਏ ਕਿ ਅਦਾਲਤੀ ਨਿਯਮ ਹੈ ਉਹ ਲਾਗੂ ਨਹੀਂ ਕੀਤਾ ਜਾ ਸਕਦਾ। ਦੂਸਰੇ ਪਾਸੇ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਇਹ ਸਿਧਾਂਤ ਹੈਗੇ ਇਹ ਕੁਦਰਤੀ ਤੌਰ ਤੇ ਹੈਗਾ ਕਿ ਜਿਹੜੇ ਇਕਰਾਰ ਵਪਾਰ ਦੇ ਵਿੱਚ ਹੁੰਦੇ ਆ ਔਰ ਉਸੇ ਚੀਜ਼ ਨੂੰ ਫੋਲੋ ਅਪ ਕੀਤਾ ਜਾ ਰਿਹਾ। ਔਰ ਜਿਹੜੀ ਸੂਬਾ ਸਰਕਾਰ ਹੈਗੀ ਉਹ ਕਿਸੇ ਵੀ ਤਰ੍ਹਾਂ ਦੀ ਨੀਤੀ ਹੈ ਕਾਨੂੰਨ ਦੇ ਅਨੁਸਾਰ ਬਣਾਉਣ ਦੇ ਲਈ ਤਿਆਰ ਆ ਔਰ ਇਸ ਦੇ ਵਿੱਚ ਕੋਈ ਵੀ ਗੈਰ ਕਾਨੂੰਨੀ ਕੰਮ ਨਹੀਂ ਹੋਇਆ ਜਾਂ ਕਹਿ ਲਈਏ ਕਿ ਕੋਈ ਗਲਤ ਕੰਮ ਹੈ ਜਿਹੜਾ ਉਹ ਨਹੀਂ ਹੋਇਆ, ਇਸ ਕਰਕੇ ਜਿਹੜੀ ਇਹ ਪਟੀਸ਼ਨ ਹੈ ਇਸ ਨੂੰ ਖਾਰਿਜ ਕਰ ਦਿੱਤਾ ਗਿਆ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਰੋਹਿਤ ਤਮਾਮ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ। ਸੋ ਤੁਹਾਨੂੰ ਦੱਸ ਦਈਏ ਕਿ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਪਟੀਸ਼ਨ ਨੂੰ ਖਾਰਜ ਕੀਤਾ ਹੈ, ਜੋ ਕਿ ਆਬਕਾਰੀ ਨੀਤੀ ਨੂੰ ਚੁਣੌਤੀ ਦਿੱਤੀ ਗਈ ਸੀ।